ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਮਸਾਲੇਦਾਰ ਆਲੂ ਤੇ ਸਿਮਲਾ ਮਿਰਚ ਦੀ ਸਬਜ਼ੀ। ਬਹੁਤ ਹੀ ਜ਼ਿਆਦਾ ਟੇਸਟੀ ਚਟਪਟੀ ਜੀ ਬਣ ਕੇ ਤਿਆਰ ਹੋਊਗੀ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਬਜ਼ੀ ਬਣਾਉਣ ਲਈ ਇਸ ਤੇ ਕੜਾਹੀ ਵਿੱਚ ਅਸੀਂ ਇੱਕ ਕੱਪ ਤੇਲ ਦਾ ਪਾਇਆ, ਤੁਸੀਂ ਸਰ੍ਹੋਂ ਦਾ ਜਾਂ ਰਿਫਾਈਂਡ ਕੋਈ ਵੀ ਤੇਲ ਲੈ ਸਕਦੇ ਹੋ। ਚੰਗੀ ਤਰ੍ਹਾਂ ਤੇਲ ਨੂੰ ਗਰਮ ਕਰ ਲੈਣਾ ਆ। ਇੱਥੇ ਮੈਂ ਚਾਰ ਤੋਂ ਪੰਜ ਆਲੂ ਲਏ ਸੀਗੇ ਛੋਟੇ ਸਾਈਜ਼ ਦੇ, ਇਹਨਾਂ ਨੂੰ ਅਸੀਂ ਲੰਬੇ ਪੀਸ ਵਿੱਚ ਕੱਟ ਕਰਕੇ ਫਰਾਈ ਕਰ ਲੈਣਾ ਆ। ਇਹਨਾਂ ਨੂੰ ਉਨੀ ਦੇਰ ਤੱਕ ਫਰਾਈ ਕਰਨਾ ਜਿਹਨਾਂ ਦਾ ਇਹਨਾਂ ਦਾ ਕਲਰ ਹੈ ਜਿਹੜਾ ਥੋੜ੍ਹਾ ਜਿਹਾ ਗੋਲਡਨ ਜਿਹਾ ਹੋ ਜਾਵੇ। ਲਗਾਤਾਰ ਚਲਾਉਂਦੇ ਹੋਏ ਇਹਨਾਂ ਨੂੰ ਫਰਾਈ ਕਰ ਲਾਂਗੇ। ਸਬਜ਼ੀ ਵਿੱਚ ਆਲੂਆਂ ਨੂੰ ਅਸੀਂ ਫਰਾਈ ਕਰਕੇ ਹੀ ਪਾਵਾਂਗੇ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਪੰਜ ਮਿੰਟ ਲਈ ਇਹਨਾਂ ਨੂੰ ਅਸੀਂ ਫਰਾਈ ਕਰ ਲਿਆ। ਦੇਖੋ ਇਸ ਤਰੀਕੇ ਦਾ ਥੋੜ੍ਹਾ ਜਿਹਾ ਗੋਲਡਨ ਕਲਰ ਆ ਚੁੱਕਿਆ ਆ। ਇਹਨਾਂ ਨੂੰ ਅਸੀਂ ਹੁਣ ਬਾਹਰ ਕੱਢ ਲਾਂਗੇ। ਇਹਦੇ ਵਿੱਚ ਤੋਂ ਅਸੀਂ ਜਿਹੜਾ ਕੱਪ ਇੱਕ ਕੱਪ ਤੇਲ ਦਾ ਲਿਆ ਸੀ, ਇਹਦੇ ਵਿੱਚ ਤੋਂ ਅਸੀਂ ਤੇਲ ਕੱਢ ਲਵਾਂਗੇ। ਸਿਰਫ ਦੋ ਚਮਚ ਅਸੀਂ ਤੇਲ ਯੂਜ਼ ਕਰਾਂਗੇ। ਤੇਲ ਨੂੰ ਗਰਮ ਕਰਕੇ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਜੀਰਾ ਅਤੇ ਥੋੜ੍ਹਾ ਜਿਹਾ ਇੱਕ ਚਮਚ ਪਾਵਾਂਗੇ ਅਦਰਕ ਅਤੇ ਲਸਣ ਦਾ ਪੇਸਟ। ਇਹਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲੈਣਾ ਆ ਤੇਲ ਵਿੱਚ ਪਹਿਲਾਂ ਦੋਨਾਂ ਨੂੰ। ਤੇਲ ਅਸੀਂ ਬਹੁਤ ਹੀ ਘੱਟ ਯੂਜ਼ ਕਰਾਂਗੇ, ਸਿਰਫ ਦੋ ਚਮਚ ਤੇਲ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ। ਅਦਰਕ ਅਤੇ ਲਸਣ ਦਾ ਕੱਚਾ ਫਲੇਵਰ ਦੂਰ ਹੋ ਗਿਆ। ਇਹਦੇ ਵਿੱਚ ਪਾਵਾਂਗੇ ਤਿੰਨ ਤੋਂ ਚਾਰ ਅਸੀਂ ਪਿਆਜ਼, ਇਹ ਬਰੀਕ ਕੱਟ ਕੇ ਪਿਆਜ਼ ਲਏ ਆ, ਤੁਸੀਂ ਚੋਪ ਕਰਕੇ ਵੀ ਲੈ ਸਕਦੇ ਹੋ। ਛੋਟੇ ਆਕਾਰ ਦੇ ਪਿਆਜ਼ ਲਏ ਸੀ ਮੈਂ, ਚਾਰ ਪਿਆਜ਼ ਲਏ ਸੀ, ਜੇ ਤੁਸੀਂ ਵੱਡੇ ਲੈ ਰਹੇ ਹੋ ਤਾਂ ਦੋ ਵੀ ਲੈ ਸਕਦੇ ਹੋ। ਇਹਨਾਂ ਨੂੰ ਪਿਆਜ਼ਾਂ ਨੂੰ ਅਸੀਂ ਥੋੜ੍ਹਾ ਜਿਹਾ ਟਰਾਂਸਪੇਰੈਂਟ ਹੋਣ ਤੱਕ ਭੁੰਨਾਂਗੇ, ਜ਼ਿਆਦਾ ਬਰਾਊਨ ਨਹੀਂ ਕਰਨੇ। ਸਾਡੇ ਪਿਆਜ਼ ਭੁੰਨ ਕੇ ਤਿਆਰ ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਅਸੀਂ ਹੁਣ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਅੱਧਾ ਚਮਚ ਪਾਵਾਂਗੇ ਹਲਦੀ ਪਾਊਡਰ ਦਾ, ਅੱਧਾ ਚਮਚ ਪਾਵਾਂਗੇ ਧਨੀਆ ਪਾਊਡਰ ਅਤੇ ਅੱਧਾ ਚਮਚ ਪਾਵਾਂਗੇ ਇਹਦੇ ਵਿੱਚ ਆਪਣਾ ਟੇਸਟ ਦੇ ਅਕੋਰਡਿੰਗ ਨਮਕ। ਅੱਧਾ ਚਮਚ ਹੀ ਪਾਵਾਂਗੇ ਅਸੀਂ ਕਸ਼ਮੀਰੀ ਲਾਲ ਮਿਰਚ ਦਾ। ਨਮਕ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਮਿਰਚ ਅਸੀਂ ਥੋੜ੍ਹੀ ਜਿਹੀ ਇਹਦੇ ਕਲਰ ਲਈ ਪਾਈ ਹੈ, ਇਹਦੇ ਨਾਲ ਕਲਰ ਵਧੀਆ ਆ ਜਾਂਦਾ, ਇਹ ਤਿੱਖੀ ਨਹੀਂ ਹੁੰਦੀ ਹੈਗੀ। ਮਸਾਲਿਆਂ ਨੂੰ ਦੋ ਸੈਕਿੰਡ ਲਈ ਅਸੀਂ ਪਿਆਜ਼ਾਂ ਦੇ ਨਾਲ ਹੀ ਭੁੰਨ ਲਾਂਗੇ ਤਾਂ ਕਿ ਇਹਨਾਂ ਦਾ ਕੱਚਾ ਫਲੇਵਰ ਬਿਲਕੁਲ ਦੂਰ ਹੋ ਜਾਵੇ। ਇਸ ਤਰੀਕੇ ਨਾਲ ਅਸੀਂ ਦੋ ਸੈਕਿੰਡ ਲਈ ਪਿਆਜ਼ਾਂ ਦੇ ਨਾਲ ਹੀ ਭੁੰਨ ਲੈਣਾ ਇਹਨਾਂ ਨੂੰ ਲਗਾਤਾਰ ਚਲਾਉਂਦੇ ਹੋਏ। ਹੁਣ ਇਹਦੇ ਵਿੱਚ ਅਸੀਂ ਟਮਾਟਰ ਐਡ ਕਰਾਂਗੇ। ਦੋ ਟਮਾਟਰ ਅਤੇ ਤਿੰਨ ਤੋਂ ਚਾਰ ਹਰੀਆਂ ਮਿਰਚਾਂ ਨੂੰ ਅਸੀਂ ਬਰੀਕ ਪੀਸ ਕੇ ਲਿਆ ਮਿਕਸੀ ਗ੍ਰਾਈਂਡਰ ਵਿੱਚ ਨੂੰ, ਇਹਨਾਂ ਨੂੰ ਅਸੀਂ ਐਡ ਕਰ ਦਾਂਗੇ। ਜਦੋਂ ਸਾਡੇ ਸਾਰੇ ਮਸਾਲੇ ਭੁੰਨ ਕੇ ਤਿਆਰ ਹੋ ਜਾਣ, ਉਹ ਤੋਂ ਬਾਅਦ ਹੀ ਅਸੀਂ ਟਮਾਟਰ ਐਡ ਕਰਨੇ ਆ। ਚੰਗੀ ਤਰ੍ਹਾਂ ਹਿਲਾਉਂਦੇ ਹੋਏ ਇਹਨਾਂ ਨੂੰ ਪੰਜ ਚਾਰ ਪੰਜ ਮਿੰਟ ਲਈ ਇਹਨੂੰ ਪਕਾ ਲਵਾਂਗੇ, ਜਦੋਂ ਤੱਕ ਟਮਾਟਰਾਂ ਦਾ ਪਾਣੀ ਬਿਲਕੁਲ ਖਤਮ ਨਾ ਹੋ ਜਾਵੇ ਅਤੇ ਸਾਡਾ ਮਸਾਲਾ ਜਿਹੜਾ ਚੰਗੀ ਤਰ੍ਹਾਂ ਤੇਲ ਛੱਡਣਾ ਸ਼ੁਰੂ ਨਾ ਕਰ ਦੇਵੇ, ਉਦੋਂ ਤੱਕ ਅਸੀਂ ਇਹਨੂੰ ਲਗਾਤਾਰ ਚਲਾਉਂਦੇ ਹੋਏ ਪਕਾ ਲਵਾਂਗੇ। ਦੇਖੋ ਮਸਾਲੇ ਨੇ ਤੇਲ ਛੱਡਣਾ ਸ਼ੁਰੂ ਕਰਤਾ ਹੈ। ਇੱਕ ਚਮਚ ਇਹਦੇ ਵਿੱਚ ਕਸੂਰੀ ਮੇਥੀ ਦਾ ਐਡ ਕਰਾਂਗੇ, ਇਹਦੇ ਨਾਲ ਫਲੇਵਰ ਸਬਜ਼ੀ ਦਾ ਬਹੁਤ ਜ਼ਿਆਦਾ ਵਧੀਆ ਆਉਂਦਾ ਆ।
ਮਸਾਲਾ ਸਾਡਾ ਬਿਲਕੁਲ ਪੱਕ ਕੇ ਤਿਆਰ ਹੈ। ਜੇ ਤੁਹਾਡਾ ਮਸਾਲਾ ਚੰਗੀ ਤਰ੍ਹਾਂ ਪੱਕਿਆ ਵਾ ਹੋਊਗਾ ਤਾਂ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਮਸਾਲਾ ਬਿਲਕੁਲ ਵੀ ਕੱਚਾ ਨਾ ਰਹੇ, ਜਦੋਂ ਤੱਕ ਇਹ ਤੇਲ ਨਾ ਛੱਡ ਦੇ ਉਦੋਂ ਤੱਕ ਪਕਾਉਣਾ ਅਸੀਂ ਲਗਾਤਾਰ ਚਲਾਉਂਦੇ ਹੋਏ। ਹੁਣ ਇਹਦੇ ਵਿੱਚ ਅਸੀਂ ਆਪਣੇ ਆਲੂ ਐਡ ਕਰ ਦਾਂਗੇ ਜਿਹੜੇ ਅਸੀਂ ਫਰਾਈ ਕਰਕੇ ਰੱਖੇ ਸੀ। ਮਸਾਲਾ ਦੇਖੋ ਬਿਲਕੁਲ ਡਰਾਈ ਹੋ ਚੁੱਕਿਆ, ਇਹਦਾ ਪਾਣੀ ਬਿਲਕੁਲ ਖਤਮ ਹੋਣਾ ਚਾਹੀਦਾ। ਉਹ ਤੋਂ ਬਾਅਦ ਹੀ ਅਸੀਂ ਆਲੂ ਐਡ ਕਰਨੇ ਆ। ਆਲੂਆਂ ਨੂੰ ਦੋ ਮਿੰਟ ਲਈ ਅਸੀਂ ਮਸਾਲੇ ਵਿੱਚ ਚੰਗੀ ਤਰ੍ਹਾਂ ਭੁੰਨ ਲੈਣਾ ਆ ਤਾਂ ਕਿ ਇਹ ਚੰਗੀ ਤਰ੍ਹਾਂ ਮਸਾਲਾ ਜਿਹੜਾ ਆਲੂਆਂ ਦੇ ਅੰਦਰ ਓਬਜ਼ਰਵ ਹੋ ਸਕੇ। ਲਗਾਤਾਰ ਚਲਾਉਂਦੇ ਹੋਏ ਇਹਨੂੰ ਅਸੀਂ ਥੋੜ੍ਹੇ ਜਿਹੇ ਮੀਡੀਅਮ ਰੱਖਣੀ ਆ, ਅਸੀਂ ਸਲੋ ਗੈਸ 'ਤੇ ਹੀ ਪਕਾਉਣੇ ਆ ਅਸੀਂ ਆਲੂ। ਇਹਨਾਂ ਨੂੰ ਢੱਕ ਕੇ ਦੋ ਮਿੰਟ ਲਈ ਅਸੀਂ ਪਕਾ ਲਵਾਂਗੇ। ਥੋੜ੍ਹੇ ਜਿਹੇ ਜਦ ਤੱਕ ਆਲੂ ਸਾਡੇ ਨਰਮ ਨਾ ਹੋ ਜਾਣ ਉਦੋਂ ਤੱਕ ਇਹਨੂੰ ਚੰਗੀ ਤਰ੍ਹਾਂ ਪਕਾ ਲੈਣਾ ਆ। ਦੋ ਮਿੰਟ ਬਾਅਦ ਅਸੀਂ ਚੈੱਕ ਕਰ ਲਾਂਗੇ ਆਪਣੇ ਆਲੂਆਂ ਨੂੰ, ਬਿਲਕੁਲ ਸੋਫਟ ਹੋ ਜਾਂਦੇ ਆ ਜੇ ਤੁਸੀਂ ਇਸ ਤਰੀਕੇ ਨਾਲ ਮਸਾਲੇ ਨਾਲ ਪਕਾਉਂਦੇ ਆ ਤੇ ਟੇਸਟ ਵੀ ਬਹੁਤ ਵਧੀਆ ਆਉਂਦਾ ਮਸਾਲੇ ਦਾ। ਸਾਡੇ ਆਲੂ ਬਿਲਕੁਲ ਪੱਕ ਚੁੱਕੇ ਆ। ਹੁਣ ਇਹਦੇ ਵਿੱਚ ਅਸੀਂ ਆਪਣੇ ਸ਼ਿਮਲਾ ਮਿਰਚ ਐਡ ਕਰ ਦਾਂਗੇ। ਮੈਂ ਦੋ ਸ਼ਿਮਲਾ ਮਿਰਚ ਲਈਆਂ ਸੀਗੀਆਂ, ਇਹਨਾਂ ਨੂੰ ਲੰਬੇ ਪੀਸ ਵਿੱਚ ਕੱਟ ਕਰਕੇ ਲੈਣੇ ਆ। ਅਸੀਂ ਆਲੂ ਵੀ ਲੰਬੇ ਪੀਸ ਵਿੱਚ ਕੱਟ ਕਰਕੇ ਲਏ ਸੀ ਤੇ ਸ਼ਿਮਲਾ ਮਿਰਚ ਵੀ ਲੰਬੇ ਪੀਸ ਵਿੱਚ ਕੱਟ ਕਰਕੇ ਲਿਆ ਸੀ। ਤੁਸੀਂ ਚਾਹੋ ਤਾਂ ਸਕੁਅਰ ਸ਼ੇਪ ਵਿੱਚ ਵੀ ਕੱਟ ਕੇ ਲੈ ਸਕਦੇ ਹੋ। ਸ਼ਿਮਲਾ ਮਿਰਚ ਅਸੀਂ ਬਾਅਦ ਵਿੱਚ ਹੀ ਐਡ ਕਰਦੇ ਹਾਂ ਕਿਉਂਕਿ ਸ਼ਿਮਲਾ ਮਿਰਚ ਨੂੰ ਪੱਕਣ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਇਸ ਕਰਕੇ ਇਹਨਾਂ ਨੂੰ ਬਾਅਦ ਵਿੱਚ ਐਡ ਕਰਾਂਗੇ। ਆਲੂਆਂ ਨੂੰ ਚੰਗੀ ਤਰ੍ਹਾਂ ਪਕਾਉਣ ਤੋਂ ਬਾਅਦ ਹੀ ਅਸੀਂ ਸ਼ਿਮਲਾ ਮਿਰਚ ਐਡ ਕਰਨੀ ਆ। ਦੋ ਮਿੰਟ ਲਈ ਇਹਨਾਂ ਨੂੰ ਅਸੀਂ ਹੁਣ ਢੱਕ ਕੇ ਪਕਾ ਲਵਾਂਗੇ ਤਾਂ ਕਿ ਸਾਡੀ ਸਬਜ਼ੀ ਹੈ ਚੰਗੀ ਤਰ੍ਹਾਂ ਜਿਹੜੇ ਮਸਾਲੇ ਆ ਉਹ ਅੰਦਰ ਆਲੂਆਂ ਦੇ ਅੰਦਰ ਜਾ ਸਕਣ। ਚੰਗੀ ਤਰ੍ਹਾਂ ਅਸੀਂ ਪਕਾਉਣ ਤੋਂ ਬਾਅਦ ਅਸੀਂ ਚੈੱਕ ਕਰ ਲਾਂਗੇ ਇਹਦੇ। ਦੇਖੋ ਸਾਡੀ ਸਬਜ਼ੀ ਦਾ ਕਿੰਨਾ ਵਧੀਆ ਆਇਆ ਕਲਰ। ਆਲੂ ਪੱਕ ਕੇ ਬਿਲਕੁਲ ਤਿਆਰ ਹੋ ਚੁੱਕੇ ਆ ਤੇ ਸ਼ਿਮਲਾ ਮਿਰਚ ਵੀ ਪੱਕ ਚੁੱਕੀ ਆ। ਐਂਡ ਵੀ ਇਹਦੇ ਵਿੱਚ ਪਾਵਾਂਗੇ ਅਸੀਂ ਅੱਧਾ ਚਮਚ ਅਮਚੂਰ ਪਾਊਡਰ ਦਾ। ਇਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਸਬਜ਼ੀ ਦਾ, ਚਟਪਟੀ ਜਿਹੀ ਬਣ ਕੇ ਤਿਆਰ ਹੁੰਦੀ ਹੈ। ਜੇ ਤੁਹਾਡੇ ਕੋਲ ਹਰਾ ਧਨੀਆ ਹੈਗਾ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਹੋ ਇਸ ਟਾਈਮ 'ਤੇ, ਉਹਦੇ ਨਾਲ ਵੀ ਟੇਸਟ ਵਧੀਆ ਆਉਂਦਾ ਆ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਹੁਣ ਅਸੀਂ ਇਹਨੂੰ ਸਰਵ ਕਰ ਲਾਂਗੇ। ਤੁਸੀਂ ਪਰੌਂਠੇ ਨਾਲ, ਪੂਰੀ ਨਾਲ ਇਹਨੂੰ ਖਾ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਜੇ ਅੱਜ ਵਾਲੀ ਵੀਡੀਓ ਵਧੀਆ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਤੇ ਪਹਿਲੀ ਵਾਰ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਆ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ।